ਹਾਈ एवਰੀਵਨ, ਸੋ ਅੱਜ ਆਪਾਂ ਬਣਾ ਰਹੇ ਹਾਂ motichoor ਦੇ ਲੱਡੂ, ਜਿਸ ਦੇ ਲਈ ਆਪਾਂ ਯੂਜ਼ ਕਰਾਂਗੇ ਚਨੇ ਦੀ ਦਾਲ। ਇਸ ਨੂੰ ਆਪਾਂ ਘੱਟ ਤੋਂ ਘੱਟ ਚਾਰ ਘੰਟੇ ਲਈ ਭਿਉਂ ਕੇ ਰੱਖ ਦੇਣਾ ਹੈ ਤੇ ਫਿਰ ਉਸ ਤੋਂ ਬਾਅਦ ਕਰ ਲੈਣਾ ਗ੍ਰਾਈਂਡ। ਗ੍ਰਾਈਂਡ ਕਰਕੇ ਇਸ ਦੀ ਕੰਸਿਸਟੈਂਸੀ ਕੁਝ ਇਦਾਂ ਦੀ ਹੋ ਜਾਣੀ ਹੈ ਔਰ ਫਿਰ ਆਪਾਂ ਇਸ ਦੇ ਛੋਟੇ ਛੋਟੇ ਪਕੌੜੇ ਬਣਾ ਲੈਣੇ ਹੈਗੇ ਇਸ ਤਰੀਕੇ ਦੇ ਨਾਲ। ਸੋ ਫਰੈਂਡਸ, ਪਕੌੜੇ ਆਪਣੇ ਹੋ ਗਏ ਨੇ ਰੈਡੀ, ਜੋ ਕਿ ਆਪਾਂ ਦਾਲ ਦੇ ਬਣਾਏ ਹੈਗੇ ਹੈਗੇ ਹੈ ਨਾ, ਛੋਲਿਆਂ ਦੀ ਦਾਲ ਦੇ। ਤੇ ਨਾਲ ਹੀ ਆਪਾਂ ਦੇਖੋ ਹੁਣ ਬਣਾ ਲੈਣੀ ਹੈ ਚਾਸ਼ਨੀ। ਚਾਸ਼ਨੀ ਦੇ ਲਈ ਆਪਾਂ ਜਿੰਨੇ ਚਨੇ ਲੈਤੇ ਸੀ ਉਨਾ ਹੀ ਆਪਾਂ ਲਵਾਂਗੇ ਚੀਨੀ ਤੇ ਉਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਲਵਾਂਗੇ ਪਾਣੀ। ਚਾਸ਼ਨੀ ਸਿਰਫ ਆਪਾਂ ਇੱਕ ਤਾਰ ਦੋ ਤਾਰ ਦੀ ਨਹੀਂ ਕਰਨੀ, ਸਿਰਫ ਇੱਕ ਚਿਪਚਿਪੀ ਚਾਸ਼ਨੀ ਬਣਾਉਣੀ ਆ ਆਪਾਂ। ਸੋ ਇਹਦੇ ਵਿੱਚ ਹੀ ਆਪਾਂ ਹਲਕਾ ਜਿਹਾ ਕੇਸਰੀਆ ਰੰਗ ਪਾ ਦਿੱਤਾ, ਸੋ ਜੋ ਕਿ ਲੱਡੂਆਂ ਨੂੰ ਬਹੁਤ ਖੂਬਸੂਰਤ ਰੰਗ ਦਊਗਾ। ਸੋ ਆਪਾਂ ਹੁਣ ਇਹਨਾਂ ਪਕੌੜਿਆਂ ਨੂੰ ਗ੍ਰਾਈਂਡ ਕਰ ਲੈਣਾ ਆ। ਸੋ ਗ੍ਰਾਈਂਡ ਕਰਨ ਤੋਂ ਬਾਅਦ ਜਿਹੜਾ ਹੈਗਾ ਆਪਣੇ ਕੋਲੇ ਇਦਾਂ ਦਾ ਚੂਰਾ ਆ ਜਾਣਾ, ਜੋ ਪਕੌੜੇ ਬਣਾਏ ਸੀ ਆਪਾਂ ਉਹਨਾਂ ਨੂੰ ਹੁਣ ਗ੍ਰਾਈਂਡ ਕਰ ਚੁੱਕੇ ਹਾਂ। ਇਸ ਤਰੀਕੇ ਦਾ ਚੂਰਾ ਤੁਹਾਡੇ ਕੋਲੇ ਆ ਜਾਣਾ ਆ। ਸੋ ਫਰੈਂਡਸ, ਹੁਣ ਆਪਾਂ ਆਪਣੀ ਜਿਹੜੀ ਚਾਸ਼ਨੀ ਹੈ, ਆਪਣੀ ਚਾਸ਼ਨੀ ਥੋੜ੍ਹੀ ਠੰਡੀ ਹੋ ਚੁੱਕੀ ਹੈ, ਉਹਨੂੰ ਆਪਾਂ ਇਸ ਮਿਕਸਚਰ ਵਿੱਚ ਪਾ ਲੈਣਾ ਆ ਤੇ ਫਿਰ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰੀ ਜਾਣਾ ਨਾਲ ਨਾਲ ਤੇ ਫਿਰ ਆਪਾਂ ਇਹਦੇ ਲੱਡੂ ਵੱਟ ਲੈਣੇ ਆ। ਸੋ ਚਾਸ਼ਨੀ ਮਿਕਸ ਕਰਨ ਤੋਂ ਬਾਅਦ ਆਪਣਾ ਜਿਹੜਾ ਹੈਗਾ ਜੋ ਆਪਾਂ ਬਣਾਏ ਸੀਗੇ ਲੱਡੂਆਂ ਦਾ ਚੂਰਾ, ਉਹ ਇਸ ਤਰੀਕੇ ਦੇ ਨਾਲ ਬਣ ਜਾਣਾ ਤੇ ਇਸ ਤਰੀਕੇ ਦੇ ਨਾਲ ਆਪਣੇ ਜਿਹੜੇ ਹੈਗੇ ਹੈਗੇ ਲੱਡੂ ਬਹੁਤ ਹੀ ਸਵਾਦਿਸ਼ਟ ਬਣਦੇ ਆ। ਦੇਖੋ ਕਿੰਨੇ ਭੁਰਦੇ ਵੀ ਹੈਗੇ ਆ, ਹਨਾ, ਬਹੁਤ ਟੇਸਟੀ, ਬਿਲਕੁਲ ਬਾਜ਼ਾਰ ਤੋਂ ਵੀ ਜ਼ਿਆਦਾ ਸਵਾਦ ਬਣਦੇ। ਇਸ ਦੇ ਵਿੱਚ ਤੁਸੀਂ ਲੱਡੂ ਵੱਟਣ ਤੋਂ ਪਹਿਲਾਂ ਇਲਾਇਚੀ ਪਾਊਡਰ ਪਾ ਸਕਦੇ ਹੋ। ਸੋ ਬਣਾ ਕੇ ਜ਼ਰੂਰ ਦੇਖਿਓ ਜੀ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਕਿੱਦਾਂ ਦੇ ਬਣੇ।